ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆ ਤੁਸੀਂ ਦੇਖ ਸਕਦੇ ਹੋ, ਇੱਕ ਤੇ ਆਹ ਖੇਤ ਆ ਝੋਨੇ ਦਾ ਔਰ ਇੱਕ ਆਹ ਖੇਤ ਹੈ, ਔਰ ਦੋਨੋਂ ਇੱਕ ਤਰੀਕ ਦੇ ਲੱਗੇ ਹੋਏ ਨੇ। ਇੱਕੋ ਹੀ ਡੇਟ ਨੂੰ ਦੋਨੋਂ ਝੋਨੇ ਲੱਗੇ ਸੀ, ਦੋਨੋਂ ਖੇਤ ਇੱਕੋ ਤਰੀਕ ਨੂੰ ਲਾਏ ਸੀ। ਫਰਕ ਕੀ ਹੈ ਇਹਨਾਂ ਦੋਵਾਂ ਦੇ ਵਿੱਚ? ਜਿਵੇਂ ਆਹ ਦੇਖ ਖੇਤ ਦੇਖ ਸਕਦੇ ਹੋ ਤੁਸੀਂ, ਇਹਨੂੰ ਅਸੀਂ ਕੱਦੂ ਕਰਨ ਤੋਂ ਪਹਿਲਾਂ ਥੱਲੇ ਯੂਰੀਆ ਪਾਇਆ ਸੀ ਔਰ ਉਹਦੇ ਨਾਲ ਹੀ ਆਹ ਖੇਤ ਹੈ, ਇਹਨੂੰ ਅਸੀਂ ਥੱਲੇ ਕੋਈ ਖਾਦ ਨਹੀਂ ਪਾਈ, ਜੋ ਵੀ ਪਾਇਆ ਜੀਰੀ ਲੱਗਣ ਤੋਂ ਬਾਅਦ ਉੱਪਰ ਪਾਇਆ। ਫਰਕ ਦੇਖੋ ਹੁਣ ਇਹਦੇ ਬੂਟੇ ਦੇ ਵਿੱਚ ਔਰ ਇਸ ਝੋਨੇ ਦੇ ਬੂਟੇ ਦੇ ਵਿੱਚ, ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹਦਾ ਬੂਟਾ ਸੋਹਣਾ ਚੱਲਿਆ ਔਰ ਇਹਨੂੰ ਹਾਲੇ ਤੱਕ ਇਹਦਾ ਪੂਰਾ ਬੂਟਾ ਬਣਿਆ ਨਹੀਂ, ਔਰ ਲੱਗੇ ਇੱਕੋ ਦਿਨ ਦੇ ਆ। ਤੇ ਇਹਦਾ ਬੂਟਾ ਦੇਖੋ ਤੁਸੀਂ, ਕੋਈ ਕਮੀ ਨਹੀਂ, ਬੂਟਾ ਵੀ ਸੋਹਣਾ ਬਣ ਗਿਆ, ਨਾਲੀਆਂ ਵੀ ਬਹੁਤ ਸੋਹਣੀਆਂ ਚੱਲੀਆਂ ਨੇ। ਕਈ ਵੀਰ ਭਰਾ ਕਹਿੰਦੇ ਨੇ ਕਿ ਥੱਲੇ ਖਾਦ ਪਾਉਣ ਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ। ਚਲੋ ਬਾਹਲਾ ਤਾਂ ਨਹੀਂ ਕਹਿੰਦੇ ਵੀਰੇ, ਅਸੀਂ ਤਿੰਨ ਕੁ ਸਾਲ ਹੋ ਗਿਆ ਸਾਨੂੰ ਐਵੇਂ ਤਜਰਬਾ ਕਰਦੇ ਆ। ਅਸੀਂ ਤਿੰਨ ਕੁ ਸਾਲ ਤੋਂ ਝੋਨਿਆਂ ਨੂੰ ਥੱਲੇ ਹੀ ਖਾਦਾਂ ਪਾਉਂਦੇ ਆ। ਜਿਵੇਂ ਪੰਦਰਾਂ ਸੌ ਨੌ ਹੈ, ਪੰਦਰਾਂ ਸੌ ਨੌ ਨੂੰ ਅਸੀਂ ਸਾਰੀ ਨਹੀਂ ਪਾਉਂਦੇ ਕਿਉਂਕਿ ਬਕਾਨੀ ਆਉਣ ਦਾ ਡਰ ਰਹਿੰਦਾ, ਇਹਨੂੰ ਇੱਕ ਕੱਟਾ ਹੀ ਥੱਲੇ ਪਾਉਂਦੇ ਆ। ਔਰ ਪੀ ਆਰ ਚੌਦਾਂ ਹੋ ਗਈ ਜਾਂ ਪੀ ਆਰ ਕੋਈ ਵੀ ਹੋ ਗਈ, ਉਹਨੂੰ ਅਸੀਂ ਦੋ ਕੱਟੇ ਵੀ ਪਾ ਲੈਂਦੇ ਆ, ਤਿੰਨ ਵੀ ਪਾ ਲੈਂਦੇ ਆ। ਤੇ ਕਈ ਵੀਰ ਕਹਿੰਦੇ ਆ ਵੀ ਥੱਲੇ ਕੋਈ ਫਾਇਦਾ ਨਹੀਂ ਹੁੰਦਾ ਖਾਦਾਂ ਪਾਉਣ ਦਾ, ਪਰ ਆ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੀ ਆ, ਇਹਨੂੰ ਥੱਲੇ ਖਾਦਾਂ ਪਈਆਂ ਨੇ, ਇਹਨੂੰ ਥੱਲੇ ਖਾਦ ਨਹੀਂ ਪਈ, ਔਰ ਦੋਨਾਂ ਦੇ ਵਿੱਚ ਬੂਟੇ ਦੇ ਵਿੱਚ ਫਰਕ ਦੇਖ ਸਕਦੇ ਹੋ ਤੁਸੀਂ। ਕੋਈ ਕਮੀ ਨਹੀਂ ਥੱਲੇ ਵਾਲੇ ਖਾਦ ਦੇ ਵਿੱਚ ਔਰ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਤਾਂ ਦੋ ਤਿੰਨ ਸਾਲ ਤੋਂ ਪਾਉਂਦੇ ਆਏ, ਸਾਨੂੰ ਤਾਂ ਬਹੁਤ ਵਧੀਆ ਰਿਜ਼ਲਟ ਆਇਆ। ਬਾਕੀ ਵੀਰੇ ਹਰ ਕਿਸੇ ਦਾ ਆਪਣਾ ਆਪਣਾ ਤਜਰਬਾ ਆ, ਕਿਸੇ ਨੂੰ ਕੋਈ ਤਜਰਬਾ, ਕਿਸੇ ਨੂੰ ਕੋਈ ਆ। ਜਿਵੇਂ ਹੁਣ ਅਸੀਂ ਥੱਲੇ ਵੀ ਖਾਦ ਪਾਉਂਦੇ ਆ, ਉੱਤੇ ਵੀ ਪਾ ਕੇ ਦੇਖਦੇ ਆ, ਦੋਨਾਂ ਦੇ ਵਿੱਚੋਂ ਸਾਨੂੰ ਜੋ ਜ਼ਿਆਦਾ ਰਿਜ਼ਲਟ ਮਿਲਿਆ ਉਹ ਸਾਨੂੰ ਥੱਲੇ ਖਾਦ ਪਾਉਣ ਦਾ ਮਿਲਿਆ। ਬਾਕੀ ਹੋ ਸਕਦਾ ਕਿਸੇ ਦੀ ਕੋਈ ਜ਼ਮੀਨ ਐਵੇਂ ਦੀ ਹੋਵੇ, ਕੋਈ ਰੇਤਲੀ ਜ਼ਮੀਨ ਹੋਵੇ ਜਾਂ ਕਿਸੇ 'ਚ ਕੱਲਰ ਹੋਵੇ, ਥੱਲੇ ਨਹੀਂ ਕਿਸੇ ਨੇ ਖਾਦ ਅਸਰ ਕੀਤਾ, ਉਹ ਗੱਲ ਅੱਡ ਹੈ। ਬਾਕੀ ਜਿਵੇਂ ਸਾਡੀ ਜ਼ਮੀਨ ਆ ਵਧੀਆ, ਨਾ ਡਾਕਰ ਹੈ ਨਾ ਰੇਤਾ ਹੈ, ਮਿਕਸ ਜਿਹੀ ਜ਼ਮੀਨ ਹੈ, ਤੇ ਸਾਨੂੰ ਥੱਲੇ ਖਾਦ ਪਾਉਣ ਦਾ ਰਿਜ਼ਲਟ ਵਧੀਆ ਮਿਲਿਆ। ਔਰ ਥੱਲੇ ਖਾਦਾਂ ਪਾਉਣ ਦੇ ਦੋ ਫਾਇਦੇ ਨੇ। ਇੱਕ ਤਾਂ ਸਾਡੀ ਜੀਰੀ ਨੂੰ ਵਧੀਆ ਬੂਟਾ ਚੱਲਦਾ ਪਿਆ, ਰਿਜ਼ਲਟ ਵਧੀਆ ਮਿਲ ਰਿਹਾ ਸਾਨੂੰ। ਔਰ ਦੂਸਰਾ ਫਾਇਦਾ ਇਹ ਆ ਕਿ ਜਦੋਂ ਅਸੀਂ ਕੱਦੂ ਕਰਨਾ, ਕੱਦੂ ਕਰਨ ਤੋਂ ਪਹਿਲਾਂ ਅਸੀਂ ਸੁੱਕੀਆਂ ਪੈਲੀਆਂ ਦੇ ਵਿੱਚ ਟਰੈਕਟਰ ਦੇ ਨਾਲ ਵੀ ਖਾਦ ਪਾ ਲੈਂਦੇ ਆ, ਔਰ ਇੱਕ ਤਾਂ ਸਾਡਾ ਟਾਈਮ ਬਚਦਾ ਹੈ, ਦੂਸਰਾ ਇਹਦਾ ਨੁਕਸਾਨ ਕੀ ਹੈ ਉੱਪਰ ਖਾਦ ਪਾਉਣ ਦਾ? ਕਈ ਵਾਰ ਸਾਨੂੰ ਮੌਕੇ ਤੇ ਕੋਈ ਬੰਦਾ ਨਹੀਂ ਮਿਲਦਾ ਖਾਦਾਂ ਪਾਉਣ ਵਾਸਤੇ ਤੇ ਖਾਦਾਂ ਲੇਟ ਹੋ ਜਾਂਦੀਆਂ ਨੇ, ਜਿਹਦੇ ਕਰਕੇ ਝੋਨੇ ਦੇ ਵਿੱਚ ਬਹੁਤ ਕਮੀਆਂ ਰਹਿ ਜਾਂਦੀਆਂ ਨੇ। ਤੇ ਇਹਦੇ ਵਿੱਚ ਫਾਇਦਾ ਫਾਇਦੇ ਦੋ ਹੋ ਜਾਂਦੇ ਨੇ। ਇੱਕ ਤਾਂ ਖਰਚਾ ਬਚਦਾ, ਲੇਬਰ ਬਚਦੀ ਆ, ਕਿਉਂਕਿ ਸੁੱਕੇ ਨੂੰ ਤਾਂ ਟਰੈਕਟਰ ਨਾਲ ਪਾ ਕੇ ਅਸੀਂ ਬਾਹਰ ਹੋ ਜਾਣਾ, ਕੋਈ ਦਿੱਕਤ ਨਹੀਂ। ਤੇ ਇੱਕ ਨੌਕਰਾਂ ਦੀ ਵੀ ਜਾਂ ਬਾਹਲੀ ਫਿਰ ਲੋੜ ਨਹੀਂ ਪੈਂਦੀ ਵੀ ਹਾਂ ਵੀ ਖਾਦਾਂ ਪਾਉਣੀਆਂ ਨੇ, ਇਹ ਕਰਨਾ ਉਹ ਕਰਨਾ। ਇੱਕ ਸ਼ੁਰੂ ਸ਼ੁਰੂ ਦੇ ਵਿੱਚ ਸਾਡੇ ਨਾਲ ਵੀ ਐਵੇਂ ਹੋਇਆ ਸੀ, ਅਸੀਂ ਵੀ ਅਸੀਂ ਵੀ ਸੋਚਦੇ ਸੀ ਕਿ ਥੱਲੇ ਖਾਦ ਪਾਉਣ ਦਾ ਪਤਾ ਨਹੀਂ ਕੋਈ ਫਾਇਦਾ ਹੋਣਾ ਵੀ ਆ ਜਾਂ ਨਹੀਂ ਹੋਣਾ। ਪਰ ਪਹਿਲੇ ਸਾਲ ਜਿਵੇਂ ਮੰਨ ਕੇ ਚੱਲੋ ਅਸੀਂ ਪੰਜ ਦਸ ਕਿੱਲਿਆਂ ਨੂੰ ਥੱਲੇ ਖਾਦ ਪਾ ਕੇ ਵੇਖੀ ਸੀ ਤੇ ਸਾਨੂੰ ਉਹਦਾ ਰਿਜ਼ਲਟ ਬਹੁਤ ਵਧੀਆ ਮਿਲਿਆ। ਔਰ ਦੂਸਰੇ ਸਾਲ ਅਸੀਂ ਚਾਲੀ ਪੰਜਾਹ ਕਿੱਲਿਆਂ ਨੂੰ ਕਰਤੀ, ਉਹਦਾ ਵੀ ਸਾਨੂੰ ਰਿਜ਼ਲਟ ਵਧੀਆ ਮਿਲਿਆ। ਔਰ ਜਿਵੇਂ ਜਿਵੇਂ ਅੱਗੇ ਵਧਦੇ ਗਏ, ਟਾਈਮ ਲੰਘਦਾ ਗਿਆ, ਅੱਜ ਅਸੀਂ ਸੌ ਡੇਢ ਸੌ ਕਿੱਲਾ ਜਿੰਨਾ ਵੀ ਆ ਸਾਰੇ ਨੂੰ, ਸਾਰੇ ਦੇ ਸਾਰੇ ਨੂੰ ਥੱਲੇ ਖਾਦ ਪਾਉਂਦੇ ਆ ਤੇ ਵਧੀਆ ਰਿਜ਼ਲਟ ਵੀ ਵਧੀਆ ਮਿਲਦਾ, ਟਾਈਮ ਵੀ ਬਚਿਆ ਸਾਨੂੰ, ਤਾਂ ਬਹੁਤ ਫਾਇਦੇ ਹੋਏ ਨੇ ਇਸ ਚੀਜ਼ ਦੇ। ਬਾਕੀ ਇਹਨਾਂ ਕਿੱਲਿਆਂ ਨੂੰ ਥੋੜਾ ਜਿਹਾ ਨਾ ਸਾਨੂੰ ਪਾਉਣੀ ਤੇ ਇਹਨੂੰ ਵੀ ਥੱਲੇ ਸੀ ਖਾਦ ਆਪਾਂ, ਪਰ ਬਾਰਿਸ਼ਾਂ ਜ਼ਿਆਦਾ ਹੋ ਗਈਆਂ, ਪਾਣੀ ਵੱਟਾਂ ਦੇ ਉੱਤੋਂ ਦੀ ਟੱਪ ਗਿਆ, ਸਾਨੂੰ ਖਾਦਾਂ ਪਾਉਣ ਦਾ ਮੌਕਾ ਨਹੀਂ ਮਿਲਿਆ, ਜਿਸ ਕਰਕੇ ਆ ਕੁਝ ਕੁ ਕਿੱਲੇ, ਪੰਜ ਦਸ ਕਿੱਲੇ ਐਸੇ ਹੋਣਗੇ ਜਿਨ੍ਹਾਂ ਨੂੰ ਥੱਲੇ ਖਾਦਾਂ ਨਹੀਂ ਪਈਆਂ। ਬਾਕੀ ਅਸੀਂ ਸਾਰੀਆਂ ਖਾਦਾਂ ਜਿਹੜੀਆਂ ਉੱਪਰ ਹੀ ਪਾਈਆਂ ਨੇ ਤੇ ਵਧੀਆ ਰਿਜ਼ਲਟ ਵੀ ਲੈ ਰਹੇ ਆ, ਕੋਈ ਐਸੀ ਗੱਲ ਨਹੀਂ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ, ਆ ਸਾਰੀ ਪੰਦਰਾਂ ਸੌ ਨੌਂ ਹੈ ਔਰ ਇਹਦੇ ਵਿੱਚ ਬਕਾਨੀ ਵੀ ਨਹੀਂ ਹੈਗੀ ਕਿਤੇ, ਮੇਰੇ ਹਿਸਾਬ ਨਾਲ ਤਾਂ ਕਿਤੇ ਕੋਈ ਇੱਕ ਦੋ ਪਰਸੈਂਟ ਹੋਏਗੀ ਜੇ ਹੋਈ ਤਾਂ, ਨਹੀਂ ਤਾਂ ਨਹੀਂ ਹੈਗੀ। ਇਹ ਵੀ ਸਾਰੀ ਇੱਧਰ ਵੀ ਸਾਰੀ ਕਿਤੇ ਬਕਾਨੀ ਨਹੀਂ ਹੈਗੀ। ਪੰਦਰਾਂ ਸੌ ਨੌਂ ਬਹੁਤ ਸੋਹਣੀ ਖੜੀ ਆ ਤੇ ਵਧੀਆ ਬਿਮਾਰੀਆਂ। ਮੈਂ ਤਾਂ ਇਹੀ ਕਹਾਂਗਾ ਵੀ ਜਿਹੜੇ ਵੀਰ ਭਰਾ ਸੋਚਦੇ ਆ ਨਾ ਕਿ ਥੱਲੇ ਖਾਦਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਸਾਰੀ ਨਾ ਪਾਓ, ਥੋੜੀ ਪਾ ਕੇ ਦੇਖ ਲਓ, ਕੋਈ ਇੱਕ ਦੋ ਕਿੱਲਿਆਂ ਨੂੰ ਪਾ ਕੇ ਦੇਖੋ, ਤਜਰਬਾ ਹੋ ਜਾਏਗਾ। ਜੇ ਤੁਹਾਨੂੰ ਰਿਜ਼ਲਟ ਵਧੀਆ ਲੱਗੇਗਾ ਤਾਂ ਅੱਗੇ ਸਾਰੀ ਨੂੰ ਪਾ ਲਿਆ ਜੇ। ਜਿਵੇਂ ਅਸੀਂ ਵੀ ਸ਼ੁਰੂ ਪੰਜ ਚਾਰ ਕਿੱਲਿਆਂ ਤੋਂ ਕੀਤੀ ਸੀ, ਉਸ ਤੋਂ ਬਾਅਦ ਅਸੀਂ ਸਾਰੇ ਨੂੰ ਹੀ ਥੱਲੇ ਪਾ ਰਹੇ ਹਾਂ ਤੇ ਵਧੀਆ ਰਿਜ਼ਲਟ ਮਿਲ ਰਿਹਾ ਵੀਰੇ।